ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਦੇ ਵਰਲਡ ਜ਼ੂਨੋਸਿਸ ਡੇ ਤੇ ਸਾਡਾ ਟੌਪਿਕ ਹੈਗਾ ਪੈਰਾਸਿਟਿਕ ਜ਼ੂਨੋਸਿਸ। ਸੋ ਅੱਜ ਅਸੀਂ ਗੱਲ ਕਰਾਂਗੇ ਉਹ ਵਾਲੇ ਪਰਜੀਵ ਜਿਹੜੇ ਕਿ ਖੂਨ ਦੇ ਵਿੱਚ ਅ, ਹੁੰਦੇ ਨੇ ਤੇ ਉਹਨਾਂ ਤੋਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਕਿ ਆਪਣੇ ਹਿਊਮਨਸ ਨੂੰ ਹੋ ਸਕਦੀਆਂ ਆ, ਮਨੁੱਖਾਂ ਨੂੰ ਹੋ ਸਕਦੀਆਂ, ਤੇ ਜਿਹੜੇ ਢਿੱਡ ਵਿੱਚ, ਜਿਹੜੇ ਐਨੀਮਲਸ ਦੇ ਢਿੱਡ ਵਿੱਚ ਜਿਹੜੇ ਹੁੰਦੇ ਨੇ ਕੀੜੇ, ਖਾਸ ਕਰਕੇ ਜਿਨ੍ਹਾਂ ਤੋਂ ਮਨੁੱਖਾਂ ਨੂੰ ਇਹ ਬ- ਉਹ ਬਿਮਾਰੀਆਂ ਬਹੁਤ ਹੀ ਜਿਹੜੀਆਂ ਹਾਨੀਕਾਰਕ ਹੁੰਦੀਆਂ ਤਾਂ ਹੋ ਸਕਦੀਆਂ। ਸੋ ਸਭ ਤੋਂ ਪਹਿਲਾਂ ਜਿਹੜੀਆਂ ਅ, ਜਿਹੜਾ ਤਾਂ ਬਲੱਡ ਵਿੱਚ ਰਹਿੰਦਾ, ਜਿਹੜਾ ਖੂਨ ਵਿੱਚ ਜਿਹੜੇ ਪਰਜੀਵ ਹੁੰਦੇ ਨੇ, ਜਿੱਦਾਂ ਕਿ ਟ੍ਰਿਪੈਨੋਸੋਮੀਏਸਿਸ ਹੋ ਗਿਆ ਤੇ ਟੌਕਸੋਪਲਾਜ਼ਮਾ। ਟੌਕਸੋਪਲਾਜ਼ਮਾ ਜਿਹੜਾ ਹੈਗਾ ਹੈ, ਇਹ ਵੈਸੇ ਤਾਂ ਬਹੁਤ ਈਜ਼ੀਲੀ ਬਿੱਲੀ ਵਿੱਚ ਦੇਖਣ ਨੂੰ ਮਿਲਦਾ ਆ। ਬਿੱਲੀ ਜਿਹੜਾ ਹੈਗਾ ਐਨੀਮਲ ਹੈ, ਉਹ ਇਹਦਾ ਇੰਟਰਮੀਡੀਏਟ ਹੋਸਟ ਹੈਗਾ। ਪਰ ਇਹ ਹੁਣ ਅਗਰ ਤਾਂ ਅਸੀਂ ਕੋਈ ਵੀ ਇਹੋ ਜਿਹੀ ਜਗ੍ਹਾ ਤੋਂ, ਮਤਲਬ ਇਨਫੈਕਟਡ ਏਰੀਆ ਕੋਈ ਵੀ ਹੈਗਾ ਹੈ, ਜਿੱਥੇ ਕਿ ਸਾਫ਼ ਸਫਾਈ ਬਿਲਕੁਲ ਨਹੀਂ ਹੈਗੀ, ਉੱਥੋਂ ਵਾਟਰ ਜਿਹੜਾ ਪਾਣੀ ਕੰਜ਼ਿਊਮ ਕਰ ਰਿਹਾ ਹੈ ਹਿਊਮਨ, ਜਾਂ ਫਿਰ ਖਾਣਾ ਬਹੁਤ ਹੀ ਅਨਹਾਈਜੀਨਿਕ ਵੇ ਨਾਲ ਬਣ ਰਿਹਾ ਹੈ, ਜਾਂ ਫਿਰ ਬੇਸਿਕਲੀ ਕੀ ਹੁੰਦਾ ਆ, ਹੁਣ ਪਹਿਲਾਂ ਹੁੰਦਾ ਸੀਗਾ ਕਿ ਜਿਹੜਾ ਦੁੱਧ ਆਪਾਂ ਅ, ਚੋ ਕੇ ਬਾਹਰ ਰੱਖ ਦਿੰਦੇ ਹੁੰਦੇ ਸੀਗੇ ਪੁਰਾਣੇ ਜ਼ਮਾਨਿਆਂ 'ਚ, ਕਾੜਨੀ ਵਿੱਚ ਬਾਹਰ ਉਬਲਦਾ ਰਹਿੰਦਾ, ਸੋ ਪਤਾ ਨਹੀਂ ਹੁੰਦਾ ਕਿ ਕਿਹੜੇ ਵੇਲੇ ਬਿੱਲੀ ਆ ਕੇ ਚੱਟ ਜੇ। ਸੋ ਉਸ ਕੇਸਿਸ 'ਚ ਜਿਹੜੇ ਮਨੁੱਖ ਰਹਿੰਦੇ ਨੇ, ਉਹਨਾਂ ਨੂੰ ਇਹ ਚੀਜ਼, ਇਹ ਬਿਮਾਰੀ ਬਹੁਤ ਹਾਨੀਕਾਰਕ ਰਹਿੰਦੀ ਹੈ। ਸੋ ਇਸ ਚੀਜ਼ਾਂ ਨੂੰ ਹੁਣ ਜਿੱਦਾਂ ਜਾਂ ਤਾਂ ਅੱਜ ਕੱਲ੍ਹ ਇੱਦਾਂ ਹੋ ਗਿਆ ਹੈ ਕਿ ਜਿਹੜਾ ਦੁੱਧ ਤੁਸੀਂ ਬੋਇਲ ਕਰ ਰਹੇ ਹੋ ਜਾਂ ਫਿਰ ਜਿਹੜਾ ਮੀਟ ਖਾ ਰਹੇ ਹੋ, ਉਹ ਪ੍ਰੋਪਰ ਵੇ ਨਾਲ ਕੁੱਕ ਕੀਤਾ ਹੋਏਗਾ, ਤਾਂ ਹੀ ਤੁਸੀਂ ਇਸ ਚੀਜ਼ ਤੋਂ ਬਚੇ ਰਹੋਗੇ। ਇਹ ਕੀ ਹੁੰਦਾ ਹੈ, ਇਹ ਜਿਹੜਾ ਪਰਜੀਵ ਹੈ, ਇਹ ਐਨੀਮਲ ਦੇ ਅ, ਜਿਹੜਾ ਬਿੱਲੀ ਹੈਗੀ ਆ, ਉਹਦੇ ਲਿਵਰ ਜਾਂ ਲੰਗਸ ਵਿੱਚ ਜਾ ਕੇ ਸਿਸਟ ਫਾਰਮ ਕਰ ਲੈਂਦਾ ਹੈ, ਇੱਕ ਗੱਠੜੀ ਟਾਈਪ ਬਣ ਜਾਂਦੀ ਹੈ। ਸੋ ਜਿਹੜਾ ਵੀ ਤੁਸੀਂ ਮੀਟ ਕੰਜ਼ਿਊਮ ਕਰ ਰਹੇ ਹੋ, ਉਹਨੂੰ ਚੰਗੀ ਤਰ੍ਹਾਂ ਕੁੱਕ ਕਰੋ। ਜਿਹੜਾ ਪਾਣੀ ਪੀ ਰਹੇ ਹੋ, ਸਾਫ਼ ਸੁਥਰਾ ਹੋਵੇ, ਤਾਂ ਹੀ ਤੁਸੀਂ ਇਸ ਬਿਮਾਰੀ ਤੋਂ ਬਚਾਅ ਕਰ ਸਕਦੇ ਹੋ। ਦੂਸਰੀ ਗੱਲ, ਜੇ ਆਪਾਂ ਮਨੁੱਖਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕਾਫੀ ਤਰ੍ਹਾਂ ਦੇ ਸਾਈਨ ਐਂਡ ਸਿੰਪਟਮਸ ਵੇਖਣ ਨੂੰ ਮਿਲਦੇ ਆ, ਜਿੱਦਾਂ ਕਿ ਬੁਖਾਰ ਚੜ੍ਹਨ ਲੱਗ ਜਾਂਦਾ ਆ, ਠੀਕ ਹੈ। ਮਨੁੱਖ ਆਪਣੇ ਆਪਣਾ ਜਿਹੜਾ ਸਰੀਰ ਹੈ, ਬਹੁਤ ਹੀ ਵੀਕ ਵੀਕ ਮਹਿਸੂਸ ਕਰਨ ਲੱਗ ਜਾਂਦੇ, ਲਥਾਰਜੀ ਹੋਣ ਲੱਗ ਜਾਂਦੀ, ਖਾਣਾ ਪੀਣਾ, ਭੁੱਖ ਨਹੀਂ ਲੱਗਦੀ ਹੈਗੀ। ਸੋ ਅਗਰ ਪ੍ਰੈਗਨੈਂਟ ਵੂਮਨ ਇਹ ਅ, ਕੋਈ ਵੀ ਖਾਣਾ ਕੰਜ਼ਿਊਮ ਕਰਦੀ ਆ, ਤਾਂ ਉਸ ਕੇਸ 'ਚ ਅਬੋਰਸ਼ਨ ਹੋਣ ਦੇ ਚਾਂਸਸ ਰਹਿੰਦੇ ਨੇ। ਹੁਣ ਦੂਸਰੀ ਆ ਗਿਆ ਟ੍ਰਿਪੈਨੋਸੋਮੀਏਸਿਸ। ਅਗਰ ਫੀਲਡ ਲੈਵਲ ਤੇ ਗੱਲ ਕਰੀਏ ਤਾਂ ਇਹ ਜਿਹੜੀ ਬਿਮਾਰੀ ਹੈ, ਇਹ ਸਭ ਸਭ ਡਾਕਟਰਸ ਨੂੰ ਵੀ, ਇਨਫੈਕਟ ਫਾਰਮਰਸ ਤੱਕ ਨੂੰ ਵੀ ਇਹ ਇਹ ਚੀਜ਼ ਬਾਰੇ ਅਵੇਅਰ ਹੈਗੇ ਨੇ। ਪਰ ਹੁਣ ਦੇਖਿਆ ਜਾਏ ਤਾਂ ਕਈ ਬਹੁਤ ਹੀ ਅਨਅਵੇਅਰ ਹੁੰਦੇ ਨੇ। ਕਈ ਤਾਂ ਉਹਦਾ ਸੈਂਪਲ ਲੈ ਲੈਂਦੇ ਨੇ, ਉਹਦੇ ਸਾਈਨਸ ਵਗੈਰਾ ਵੀ ਵੇਖਦੇ ਨੇ, ਪਰ ਉਹਨੂੰ ਐਨੀਮਲ ਨੂੰ ਇੱਦਾਂ ਹੀ ਹੈਂਡਲ ਕਰਦੇ ਨੇ। ਜਿੱਦਾਂ ਹੁਣ ਇਹ ਬੇਸਿਕਲੀ ਹੈਗਾ ਆ ਹਾਰਸਿਸ ਦੇ ਕੇਸ 'ਚ।
ਘੋੜਿਆਂ ਦੇ ਕੇਸ 'ਚ। ਹੁਣ ਜਦੋਂ ਵੀ ਤੁਸੀਂ ਕਿਤੋਂ ਘੋੜਾ ਲੈ ਰਹੇ ਹੋ, ਖਰੀਦ ਰਹੇ ਹੋ, ਤਾਂ ਉਸ ਏਰੀਆ ਤੋਂ ਪਹਿਲਾਂ ਇਹ ਪੁੱਛੋ ਕਿ ਇਹ ਜਿਹੜਾ ਘੋੜਾ ਤੁਸੀਂ ਸਾਨੂੰ ਦੇ ਰਹੇ ਹੋ, ਇਹ ਕੁਆਰੰਟਾਈਨਡ ਏਰੀਆ 'ਚ ਰੱਖਿਆ ਹੋਇਆ ਹੈ? ਕਿਉਂਕਿ ਹਰ ਵਾਰੀ ਕੀ ਹੁੰਦਾ ਹੈ ਕਿ ਐਕਸਪੋਰਟ ਫਾਰਮ 'ਤੇ ਚਾਰ ਹਫ਼ਤਿਆਂ ਲਈ ਐਨੀਮਲ ਕੁਆਰੰਟਾਈਨ ਰੱਖਣਾ ਹੁੰਦਾ। ਕੁਆਰੰਟਾਈਨ ਮਤਲਬ ਕਿ ਇੱਕ ਇਹੋ ਜਿਹੇ ਏਰੀਆ 'ਚ ਐਨੀਮਲ ਨੂੰ ਰੱਖਣਾ ਹੋਵੇ ਜਿੱਥੇ ਕੋਈ ਵੀ ਹੈਲਦੀ ਪਸ਼ੂ ਨਾ ਹੋਵੇ, ਠੀਕ ਹੈ, ਤਾਂ ਕਿ ਅਗਰ ਉਹ ਘੋੜੇ ਨੂੰ ਕੋਈ ਬਿਮਾਰੀ ਹੈ ਵੀ ਹੈ ਇੱਦਾਂ ਦੀ, ਤਾਂ ਉਹ ਦੂਸਰੇ ਜਿਹੜਾ ਕਿ ਬਿਲਕੁਲ ਘੋੜਾ ਸਹੀ ਹੈ ਉਹਨੂੰ ਨਾ ਹੋਵੇ। ਫਿਰ ਜਦੋਂ ਤੁਸੀਂ ਉੱਥੋਂ ਘੋੜਾ ਪਰਚੇਜ਼ ਕਰ ਲੈਂਦੇ ਹੋ, ਤਾਂ ਜਦੋਂ ਤੁਹਾਡੇ ਕੋਲ ਆ ਗਿਆ ਘੋੜਾ, ਤਾਂ ਤੁਸੀਂ ਵੀ ਆਪਣੇ ਫਾਰਮ ਦੇ ਉੱਤੇ ਜਾਂ ਸਟੱਡ ਫਾਰਮ ਦੇ ਉੱਤੇ ਚਾਰ ਹਫ਼ਤਿਆਂ ਲਈ ਉਸ ਐਨੀਮਲ ਨੂੰ ਕੁਆਰੰਟਾਈਨ ਰੱਖਣਾ ਹੈ, ਤਾਂ ਕਿ ਕੋਈ ਵੀ ਉਸ ਬਿਮਾਰੀ ਦਾ ਕੋਈ ਵੀ ਲੱਛਣ ਆ ਰਿਹਾ, ਕੁਛ ਵੀ ਆ ਰਿਹਾ, ਤਾਂ ਉਹ ਉੱਥੇ ਹੀ ਸਾਨੂੰ ਪਤਾ ਲੱਗ ਜਾਏ ਅਤੇ ਉਹਦੀ ਟਰੀਟਮੈਂਟ ਐਜ਼ ਸੱਚ ਉੱਥੇ ਹੋ ਜਾਏ। ਬਾਕੀ ਇਹਨੂੰ ਆਪਾਂ ਮੱਖੀ ਦੀ ਬਿਮਾਰੀ ਵੀ ਕਹਿੰਦੇ ਹਾਂ, ਕਿਉਂਕਿ ਇਹ ਮੱਖੀਆਂ ਨਾਲ ਹੁੰਦੀ ਹੈ। ਸੋ ਜਦੋਂ ਵੀ ਇੱਕ ਕੋਈ ਵੀ ਮੱਖੀਆਂ ਜਿਹੜੀਆਂ ਹੁੰਦੀਆਂ ਹਨ, ਉਹ ਕੋਈ ਇਨਫੈਕਟਿਡ ਜਿਹੜਾ ਘੋੜਾ ਹੈਗਾ ਮੰਨ ਲਓ, ਉਹਦੇ ਉੱਤੇ ਬੈਠ ਰਹੀ ਹੈ, ਉਹਦੇ ਕੋਈ ਖੂਨ, ਕੋਈ ਵੀ ਲੀਜਨ ਆਇਆ ਹੋਇਆ, ਉੱਥੋਂ ਖੂਨ ਚੂਸ ਰਹੀ ਹੈ, ਤਾਂ ਉਹ ਜੇ ਜਿਹੜਾ ਘੋੜਾ ਬਿਲਕੁਲ ਤ ਤੰਦਰੁਸਤ ਹੈ ਉਹਦੇ 'ਤੇ ਜਾ ਕੇ ਬੈਠੇਗੀ, ਤਾਂ ਉਹ ਉਸ ਘੋੜੇ ਨੂੰ ਦੂਸਰੇ ਘੋੜੇ 'ਤੇ ਵੀ ਹੋ ਜਾਏਗਾ। ਅਤੇ ਜਿਹੜਾ ਪਰਸਨ, ਜਿਹੜਾ ਕਿ ਮਨੁੱਖ ਉਸ ਘੋੜੇ ਦੀ ਦੇਖਭਾਲ ਕਰ ਰਿਹਾ, ਜਾਂ ਤਾਂ ਜਿਹੜਾ ਬਿਮਾਰ ਘੋੜਾ ਉਹਦਾ, ਜਾਂ ਜਿਹੜਾ ਸਹੀ ਘੋੜਾ ਵੀ ਹੈਗਾ ਉਹਦਾ, ਸੋ ਉਹ ਜਿਹੜਾ ਪਰਸਨ ਹੈਗਾ, ਜਿਹੜਾ ਮਨੁੱਖ ਹੈਗਾ, ਇੰਨਾ ਇਹੋ ਜਿਹੇ ਐਨੀਮਲ ਦੇ ਘੇਰੇ 'ਚ ਆ ਰਿਹਾ, ਉਹ ਵੀ ਇਸ ਚੀਜ਼ ਇਸ ਬਿਮਾਰੀ ਤੋਂ ਅਫੈਕਟ ਹੋ ਸਕਦਾ। ਸੋ ਇਹਨਾਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਤੁਹਾਨੂੰ ਬਹੁਤ ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ, ਸਾਫ਼ ਸਫਾਈ ਦਾ ਧਿਆਨ ਰੱਖਣਾ ਪੈਂਦਾ ਹੈ। ਤੁਸੀਂ ਅਗਰ ਕਿਸੇ ਵੀ ਪਸ਼ੂ ਨੂੰ ਟਰੀਟ ਕਰ ਰਹੇ ਹੋ, ਜਾਂ ਫਿਰ ਜਿਹੜਾ ਤੁਹਾਡਾ ਡਾਕਟਰ ਵੀ ਆਉਂਦਾ, ਉਹ ਵੀ ਪ੍ਰੋਪਰ ਆਪਣਾ ਹਾਈਜੀਨ ਮੇਨਟੇਨ ਕਰਕੇ, ਗਲਵਜ਼ ਪਾ ਕੇ, ਪ੍ਰੋਪਰ ਮਾਸਕ ਵਗੈਰਾ ਪਾ ਕੇ, ਤਾਂ ਕਿ ਕੋਈ ਵੀ ਬਲੱਡ ਸਟੇਨ ਜਾਂ ਹੋ ਗਿਆ ਜਾਂ ਕੁਛ ਵੀ ਉਹਦੀਆਂ, ਜਿੱਦਾਂ ਹੁਣ ਇਹਦੇ ਵਿੱਚ ਸਾਈਨਸ ਕੀ ਹੁੰਦੇ ਆ ਕਿ ਨੇਜ਼ਲ ਡਿਸਚਾਰਜ ਵਗੈਰਾ ਹੁੰਦਾ ਆ, ਸੋ ਉਹ ਛਿੱਟੇ ਨਾ ਪੈ ਜਾਣ ਤਾਂ ਕਿ ਜਿਹੜਾ ਮਨੁੱਖ ਹੈਗਾ ਆ ਉਹ ਅਫੈਕਟਡ ਨਾ ਹੋ ਜਾਏ, ਠੀਕ ਹੈ ਜੀ। ਹੁਣ ਤੀਸਰੀ ਗੱਲ ਆ ਗਈ ਹਾਈਡੈਟਿਡ ਹਾਈਡੈਟਿਡੋਸਿਸ। ਹੁਣ ਇਹ ਕੀ ਹੁੰਦਾ ਹੈ? ਇਹ ਬੇਸਿਕਲੀ ਹੁੰਦਾ ਆ ਸ਼ੀਪ ਵਿੱਚ, ਸ਼ੀਪ ਵਿੱਚ ਹੁੰਦਾ ਹੈ ਅਤੇ ਇਹਦੇ ਵਿੱਚ ਜਿਹੜਾ ਡੌਗ ਹੈ ਉਹ ਵੀ ਇਨਵੋਲਡ ਹੁੰਦਾ ਹੈ, ਠੀਕ ਹੈ ਜੀ। ਸੋ ਇਹਦੇ ਵਿੱਚ ਵੀ ਇੱਕ ਗਠੜੀਆਂ ਬਣ ਜਾਂਦੀਆਂ ਹੈ। ਇਹ ਵਾਲੀ ਜਿਹੜੀ ਬਿਮਾਰੀ ਹੈ, ਇਹਦੇ 'ਚ ਵੀ ਗਠੜੀ ਬਣਨ ਦੇ ਚਾਂਸਿਸ ਰਹਿੰਦੇ ਆ। ਲਿਵਰ, ਖਾਸ ਕਰਕੇ ਲਿਵਰ ਦੇ ਵਿੱਚ, ਲੰਗਸ ਅਤੇ ਸਪਲੀਨ ਦੇ ਵਿੱਚ ਬਹੁਤ ਘੱਟ।
ਸੋ ਇਹ ਇਹ ਵੀ ਹੁਣ ਕਿਸ ਤਰ੍ਹਾਂ ਹੁੰਦਾ ਹੈ? ਜਿਹੜਾ ਵੀ ਮਟਨ ਵਗੈਰਾ ਕੰਜ਼ਿਊਮ ਕਰਦੇ ਆ, ਠੀਕ ਹੈ, ਤਾਂ ਉਸ ਕੇਸ 'ਚ ਜੇ ਕੋਈ proper raw raw meat use consume ਕਰ ਰਿਹਾ ਹੈ ਜਾਂ ਬਹੁਤ ਹੀ ਅਨਕੁਕਡ ਵੇ ਨਾਲ ਮੀਟ ਖਾ ਰਹੇ ਹੋ ਜਾਂ ਫਿਰ ਪ੍ਰੋਪਰ ਕੁਕਡ ਨਹੀਂ ਹੈਗਾ ਜਾਂ ਅਨਹਾਈ ਹੁਣ ਇਸ ਚੀਜ਼ 'ਚ ਇੱਕ ਵੀ ਹੁੰਦਾ ਕਿ ਜਿਹੜੇ ਤੁਸੀਂ ਭਾਂਡੇ ਵੀ ਯੂਜ਼ ਕਰ ਰਹੇ ਹੋ, ਉਹ ਵੀ ਅਗਰ ਇਨਫੈਕਟਡ ਹੈਗੇ ਆ, ਤਾਂ ਉੱਥੋਂ ਵੀ ਇੱਕ ਮਨੁੱਖ ਨੂੰ ਇਹ ਬਿਮਾਰੀ ਹੋ ਸਕਦੀ ਹੈ। ਹੁਣ ਤੀਸ ਅ, ਚੌਥਾ ਆ ਗਿਆ ਆਪਾਂ ਟ੍ਰਾਈਕਿਨਲੋਸਿਸ। ਹੁਣ ਇਹ ਜਿਹੜੀ ਬਿਮਾਰੀ ਹੈ, ਇਹ ਬੇਸਿਕਲੀ ਸੂਰਾਂ ਤੋਂ ਹੁੰਦੀ ਹੈ ਮਨੁੱਖ।